ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਜੀ ਇੱਕ ਟਰਾਲੀ ਆ ਸੇਲ ਵਾਸਤੇ ਗਿਆਰਾਂ ਛੇ ਦੀ। ਪਹਿਲਾਂ ਟਰਾਲੀ ਵੇਖੋ ਜੀ, ਟਰਾਲੀ ਬਿਲਕੁਲ ਸਾਫ਼ ਆ, ਕਿਤੇ ਗਲੀ ਨਹੀਂ ਗੀ। ਵਿੱਚੋਂ ਤੁਸੀਂ ਵੇਖ ਸਕਦੇ ਹੋ, ਕਿਤੇ ਵੀ ਮੋਰੀ ਨਹੀਂ ਹੈਗੀ, ਕਿਤੇ ਜੰਗਾਲ ਨਹੀਂ ਹੈਗਾ। ਮਜ਼ਬੂਤ ਬਣੀ ਵੀ ਆ ਟਰਾਲੀ ਦੋਸਤੋ। ਸਤਾਰਾਂ ਚੈਨਲ ਲੱਗੇ ਆ ਥੱਲੇ। ਟਾਇਰ ਬੇਦਾਗ ਆ, ਪੱਕੇ ਟਾਇਰ ਆ ਦੋਨੇ, ਐਮ ਆਰ ਐਫ ਦੇ ਟਾਇਰ ਆ ਪੱਕੇ।
ਐਮ ਆਰ ਐਫ
ਕੜੇ ਵਾਲੇ ਦੋਸਤੋ ਰਿਮ ਆ। ਥੱਲਿਓਂ ਤੁਸੀਂ ਵੇਖ ਸਕਦੇ ਹੋ,
ਜੈਕ ਵਾਲੀ ਆ।
ਜੈਕ ਵਾਲੀ ਟਰਾਲੀ ਆ ਦੋਸਤੋ। ਇਹ ਟਰਾਲੀ ਸਾਫ਼ ਆ ਬਿਲਕੁਲ, ਬਸ ਸਿਰਫ ਇੱਕ ਆ ਟੂਲ ਜ਼ਰੂਰ ਮਾੜਾ ਜਿਹਾ ਦਾ ਗਲਿਆ, ਬਾਕੀ ਕਿਤੇ ਵੀ ਜੰਗਾਲ ਨਹੀਂ ਪਿਆ ਗਾ, ਨਾ ਹੀ ਕਿਤੇ ਗਲੀ ਹੈ ਟਰਾਲੀ। ਇਹ ਟਰਾਲੀ ਦੋਸਤੋ ਖੜੀ ਆ ਪਿੰਡ ਰਾਈਆਂ ਵਾਲਾ ਕਲਾਂ, ਹਿੰਮਤਪੁਰਾ ਬਸਤੀ। ਇਹ ਆਪਾਂ ਨੰਬਰ ਬੋਲ ਦਿੰਦੇ ਆ ਬਾਈ ਦਾ, ਜੇ ਵੀ ਕਿਸੇ ਵੀਰ ਨੇ ਖਰੀਦਣੀ ਹੋਵੇ ਉਹ ਸੰਪਰਕ ਕਰਕੇ ਤੇ ਟਰਾਲੀ ਖਰੀਦ ਸਕਦਾ। ਕੀ ਨੰਬਰ ਆ ਬਾਈ ਆਪਣਾ?
ਚੁਰਾਨਵੇਂ ਛੇ ਉਨਤਾਲੀ
ਚੁਰਾਨਵੇਂ ਛੇ ਉਨਤਾਲੀ ਤੇਈ ਅੱਠ ਚੌਂਤੀ ਇਹ ਵੀਰ ਦਾ ਨੰਬਰ ਆ।
ਤੇਈ ਅੱਠ ਚੌਂਤੀ।
ਕਿਸੇ ਵੀ ਕਿਸਾਨ ਵੀਰ ਨੇ ਖਰੀਦਣੀ ਹੋਵੇ ਟਰਾਲੀ ਤੇ ਸੰਪਰਕ ਕਰਕੇ ਟਰਾਲੀ ਦੋਸਤੋ ਖਰੀਦ ਸਕਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਕਿਸੇ ਵੀ ਕਿਸਾਨ ਵੀਰ ਨੇ ਵੀਡੀਓ ਟਰਾਲੀ ਦੀ ਜਾਂ ਟਰੈਕਟਰ ਦੀ ਕਿਸੇ ਦੀ ਵੀ ਪਾਉਣੀ ਹੋਵੇ, ਆਪਾਂ ਫ੍ਰੀ ਕੰਮ ਕਰਦੇ ਹਾਂ ਇਹ। ਆਪਾਂ ਨੂੰ ਦੋ ਢਾਈ ਮਿੰਟ ਦੀ ਵੀਡੀਓ ਬਣਾ ਕੇ ਪਾ ਦਿਓ, ਆਪਾਂ ਆਪਣੇ ਚੈਨਲ ਤੇ ਚਲਾ ਦਿਆਂਗੇ, ਕੋਈ ਪੈਸਾ ਨਹੀਂ ਲੈਂਦੇ। ਆਪਣਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਤਰਵੰਜਾ ਤਿਹੱਤਰ ਤਿੰਨ ਤਿਰਾਸੀ। ਠੀਕ ਆ ਦੋਸਤੋ, ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ, ਘੰਟੀ ਦਾ ਬਟਨ ਜ਼ਰੂਰ ਦੱਬ ਦਿਓ ਤਾਂ ਕਿ ਜਿਹੜੀ ਆਪਾਂ ਵੀਡੀਓ ਬਣਾਈ ਹੈ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਵੀਰ ਦੇ ਨੰਬਰ ਤੇ ਗੱਲ ਕਰਕੇ ਤੁਸੀਂ ਇਹ ਟਰਾਲੀ ਖਰੀਦ ਸਕਦੇ ਹੋ। ਠੀਕ ਆ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।